ਇਹ ਹੈ ਜੀ 8ਵੀਂ ਪੌੜੀ ਦੀ ਪਹਿਲੀ ਪੰਕਤੀ, ਸੁਣਿਐ ਸਿਧ ਪੀਰ ਸੁਰਿ ਨਾਥ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਸੁਣਿਐ ਸਿਧ ਪੀਰ ਸੁਰਿ ਨਾਥ। ਇਹ ਸਾਰਿਆਂ ਪਿੱਛੇ ਨਾ ਕੌਮਾ ਲੱਗ ਜਾਣਾ ਜੀ, ਕਿਉਂਕਿ ਸਿੱਧ ਇੱਕ ਪੁਰਸ਼ ਨੇ, ਪੀਰ ਹੋਰ ਨੇ, ਸੁਰ ਹੋਰ ਨੇ, ਨਾਥ ਹੋਰ ਨੇ। ਆਪਾਂ ਦੇਖਦੇ ਹਾਂ ਜੀ। ਸੁਣਿਐ ਭਾਵ ਸੁਰਤ ਜੋੜਨ ਕਰਕੇ, ਉਸ ਪ੍ਰਭੂ ਨੂੰ ਯਾਦ ਰੱਖਣ ਕਰਕੇ, ਉਸ ਪ੍ਰਭੂ ਦੇ ਨਾਲ ਸਾਡੀ ਸੋਝੀ ਮਿਲਣ ਕਰਕੇ, ਉਸ ਪ੍ਰਭੂ ਦੇ ਦਿੱਤੇ ਗੁਰਾ ਇੱਕ ਦੇਹ ਬੁਝਾਈ ਜਿਹੜੀ ਗੱਲ ਸੀ, ਉਸ ਪ੍ਰਭੂ ਨੂੰ ਸਮਝਣ ਕਰਕੇ ਕੀ ਹੁੰਦਾ ਜੀ ਸਾਨੂੰ ਸਿੱਧਾਂ। ਸਿੱਧ ਕੌਣ ਹੈ ਜੀ? ਸਾਧਿਆ ਹੋਇਆ ਮਨੁੱਖ, ਜਿਸ ਮਨੁੱਖ ਨੇ ਆਪਣੇ ਮਨ ਨੂੰ ਕਾਬੂ ਕਰ ਲਿਆ। ਭਾਵ ਮਨ ਨੂੰ ਆਪਾਂ ਪਹਿਲਾਂ ਗੱਲ ਕਰਦੇ ਸੀ, ਜਿਹਨੇ ਆਪਣੇ ਮਨ ਨੂੰ ਮਿੱਤਰ ਪਿਆਰਾ ਬਣਾ ਲਿਆ, ਮਾੜੇ ਕੰਮਾਂ ਤੋਂ ਰੋਕ ਲਿਆ, ਠੀਕ ਆ, ਮਨ ਨੂੰ ਲਾਲਸਾ ਤੋਂ ਰੋਕ ਲਿਆ, ਉਹਨੂੰ ਸਿੱਧ ਕਿਹਾ ਜਾਂਦਾ। ਹਾਂ, ਜਿਹੜਾ ਮਨੁੱਖ ਕਰਾਮਾਤੀ ਸ਼ਕਤੀਆਂ ਦਿਖਾਵੇ, ਹਾਲਾਂਕਿ Gurbani ਇਸ ਚੀਜ਼ ਨੂੰ ਨਹੀਂ ਮੰਨਦੀ, ਹੁੰਦਾ ਸਭ ਕੁਛ ਹੈ ਜੀ, ਪਰ Gurbani ਕਹਿੰਦੀ ਇਸ ਤੋਂ ਅੱਗੇ ਚੱਲਣਾ, ਆਪਾਂ ਗੱਲ ਕਰਾਂਗੇ, ਆਵਾਂਗੇ ਇਸ 'ਤੇ ਵੀ ਜੀ। ਜਿਸ ਮਨੁੱਖ ਅੰਦਰ ਕਰਾਮਾਤੀਆਂ ਸ਼ਕਤੀਆਂ ਹੋਣ, ਠੀਕ ਹੈ ਜੀ, ਜਿਹੜਾ ਅੱਗੇ ਰਿੱਧੀਆਂ ਸਿੱਧੀਆਂ ਦੀ ਗੱਲ ਹੁੰਦੀ ਹੈ ਜੀ, ਸਿੱਧ ਸਿੱਧੀਆਂ ਪ੍ਰਾਪਤ ਕਰਦੇ ਆ, ਰਿੱਧੀਆਂ ਵੀ ਪ੍ਰਾਪਤ ਕਰਦੇ ਜੀ, ਉਹਨਾਂ ਦੀ ਆਪਾਂ ਚਾਨਣਾ ਪਾਵਾਂਗੇ, Gurbani ਕੀ ਕਹਿੰਦੀ ਉਸ ਬਾਰੇ ਵੀ ਦੇਖਾਂਗੇ। ਪੀਰ ਹੁੰਦਾ ਜੀ ਮੁਸਲਮਾਨਾਂ ਵਿੱਚ ਇੱਕ ਧਾਰਮਿਕ ਆਗੂ, ਮੁਸਲਮਾਨਾਂ ਵਿੱਚ ਜਿਹਨੂੰ ਸੰਤ ਕਿਹਾ ਜਾਂਦਾ, ਮੁਸਲਮਾਨਾਂ ਵਿੱਚ ਜਿਹਨੂੰ ਗੁਰੂ ਕਿਹਾ ਜਾਂਦਾ, ਜਿਵੇਂ Nanak ਸ਼ਾਹ ਫਕੀਰ, Nanak ਪੀਰ, Guru Nanak ਦੇਵ ਜੀ ਨੂੰ ਵੀ ਮੁਸਲਮਾਨੀ ਕਈ ਰਾਇਤਾਂ ਵਿੱਚ ਪੀਰ ਦੀ ਇੱਕ ਉਪਾਧੀ ਮਿਲੀ ਹੈ ਜੀ, ਠੀਕ ਹੈ। ਸੁਰ ਹੁੰਦੇ ਆ ਦੇਵਤੇ ਜੀ, ਸੁਰ ਜਿਹੜੇ ਜਿਵੇਂ ਆਪਾਂ ਕਹਿ ਦਈਏ ਇੰਦਰ ਦੇਵਤੇ ਜਿਹੜੇ ਬੈਠੇ ਨੇ, ਜਾਂ ਦੇਵਤੇ ਜਾਂ ਉੱਤਮ ਪੁਰਸ਼ ਜਿਹਨੂੰ ਕਿਹਾ ਜਾਂਦਾ, ਉਹਨਾਂ ਨੂੰ ਵੀ ਸੁਰ ਕਿਹਾ ਜਾਂਦਾ। ਭਲੇ ਪੁਰਸ਼, ਚੰਗੀ ਆਤਮਾ ਵਾਲੇ, ਜਿਨ੍ਹਾਂ ਦੇ ਦਿਲ ਬੜੇ ਸਾਫ਼ ਨੇ ਜੀ, ਉਹਨਾਂ ਨੂੰ ਸੁਰ ਕਿਹਾ ਜਾਂਦਾ। ਨਾਥ ਹੈ ਜੀ ਯੋਗੀਆਂ ਦੇ ਮਹੰਤਾਂ ਦੀ ਉਪਾਧੀ ਨਾਥ, ਇਹ ਕੋਈ ਗੁਰੂ ਗੋਰਖਨਾਥ ਵੀ ਕਿਹਾ ਜਾਂਦਾ ਜੀ। ਇਹ 12 ਨਾਥਾਂ ਦੇ ਵਿੱਚੋਂ ਇੱਕ ਹੈ ਜੀ, 12 ਉਪਾਧੀਆਂ ਵਿੱਚੋਂ ਇਹਨਾਂ ਗੋਰਖਾਂ ਦੀ ਇੱਕ ਹੈ ਜੀ, ਨਾਥ ਕਿਹਾ ਜਾਂਦਾ। ਇਹ ਵੀ ਇੱਕ ਸ਼੍ਰੇਸ਼ਟ ਗੁਰੂ, ਇੱਕ ਮਾਲਕ ਨੂੰ ਕਿਹਾ ਜਾਂਦਾ ਜੀ। ਤੇ ਹੁਣ ਇਹ ਦੇਖ ਲਓ, ਮਨ ਨੂੰ ਕਹਿਣਾ ਜੀ, ਮੇਰਿਆ ਮਨਾ, ਮੇਰੇ ਮਿੱਤਰ ਪਿਆਰਿਆ ਮਨਾ, ਮੇਰੇ ਯਾਰਾ, ਜੇ ਤੂੰ ਉਸ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜ ਲਏਗਾ ਨਾ, ਜੇਕਰ ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਰੱਖੇਗਾ, ਉਸ ਪ੍ਰਭੂ ਪਰਮਾਤਮਾ ਨਾਲ ਆਪਣੀ ਸੋਝੀ ਰੱਖੇਗਾ, ਤਾਂ ਫੇਰ ਕੀ ਹੋਊਗਾ, ਤੈਨੂੰ ਸਿੱਧਾਂ ਦੀ, ਤੈਨੂੰ ਪੀਰਾਂ ਦੀ, ਤੈਨੂੰ ਦੇਵਤਿਆਂ ਦੀ, ਤੈਨੂੰ ਨਾਥਾਂ ਦੀ ਤੂੰ ਪਦਵੀ ਪਾ ਲੇਗਾ। ਕਹਿਣ ਤੋਂ ਭਾਵ ਕੀ ਆ ਕਿ ਤੇਰੀ ਜਿਹੜੀ ਸੁਰਤ ਆ ਨਾ, ਉਹ ਇੰਨੀ ਉੱਚੀ ਹੋ ਜਾਏਗੀ। ਤੇਰੀ ਜਿਹੜੀ ਬੁੱਧੀ ਦਾ ਖੇਤਰਫਲ ਆ ਨਾ, ਉਹ ਵੱਡਾ ਹੋ ਜਾਏਗਾ। ਤੈਨੂੰ ਚੀਜ਼ਾਂ ਜਿਹੜੀਆਂ ਹੁਣ ਤੇਰੇ ਸਮਝ ਵਿੱਚ ਨਹੀਂ ਨਾ ਆਉਂਦੀਆਂ, ਜਿਹੜੀਆਂ ਚੀਜ਼ਾਂ ਤੂੰ ਹੁਣ ਗਰਾਸਪ ਨਹੀਂ ਨਾ ਕਰ ਸਕਦਾ, ਤੇਰੀ ਬੁੱਧੀ ਸਮਝ ਨਹੀਂ ਸਕਦੀ, ਤੈਨੂੰ ਉਹਨਾਂ ਦੇ ਸੁੱਤੇ ਸੁੱਧ ਤੈਨੂੰ ਜਿਹੜੀ ਆ ਉਹ ਸਮਝ ਪੈ ਜਾਂਦੀ ਆ। ਆਪਣੇ ਨਾਲ ਜੀ ਬਹੁਤ ਵਾਰ ਇੱਦਾਂ ਦਾ ਹੁੰਦਾ ਕਿ ਆਪਾਂ ਨੂੰ ਕਈ ਵਾਰ ਕੋਈ ਜਿੰਨਾ ਮਰਜ਼ੀ ਸਮਝਾ ਲਵੇ, ਆਪਣੇ ਦਿਮਾਗ 'ਚ ਨਹੀਂ ਪੈਂਦੀ। ਆਪਾਂ ਕਹਿੰਦੇ ਨਹੀਂ ਤੇਰੇ ਖਾਨੇ ਨਹੀਂ ਪੈਂਦੀ ਇਹ ਚੀਜ਼। ਕਈ ਵਾਰ ਕੀ ਹੁੰਦਾ ਜੀ, ਬੈਠੇ ਬੈਠੇ ਇੱਕਦਮ ਕਹਿੰਦਾ ਬੱਤੀ ਦਿਮਾਗ ਦੀ ਜਗ ਪਈ, ਮੈਂ ਆਹ ਕੰਮ ਕਰ ਲਿਆ। ਬੱਤੀ ਦਿਮਾਗ ਦੀ ਜਗਣੀ ਕੀ ਹੈ ਜੀ? ਇਹੀ ਚੀਜ਼ ਹੈ। ਜਦੋਂ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਲੱਗ ਗਈ ਨਾ, ਤੇਰੀ ਬੱਤੀ ਜਗ ਕੇ ਤੇਰੀ ਇੰਨੀ ਵੱਡਾ ਕਰੰਟ ਤੇਰੀ ਬੁੱਧੀ ਵਿੱਚ ਆ ਜਾਣਾ, ਤੇਰੀ ਬੁੱਧੀ ਦਾ ਖੇਤਰਫਲ ਵਧ ਜਾਣਾ, ਤੈਨੂੰ ਸੋਝੀ ਮਿਲ ਗਈ। ਜਦੋਂ ਤੂੰ ਆਪਣੇ ਚੰਗੇ ਕਰਮ ਕਰਨ ਲੱਗ ਗਿਆ, ਜਦੋਂ ਤੇਰੀ ਆਤਮਾ ਵਧੀਆ ਰੂਹ ਵਾਲੀ ਹੋ ਗਈ, ਜਦੋਂ ਤੂੰ ਇੱਕ ਵਧੀਆ ਇਨਸਾਨ ਹੋ ਗਿਆ, ਤੇਰਾ ਔਰਾ ਵਧੀਆ ਹੋ ਗਿਆ, ਤੂੰ ਆਪਣੇ ਆਪ ਤੈਨੂੰ ਲੋਕ ਸੰਤ ਮਹਾਤਮਾ, ਤੈਨੂੰ ਇੱਕ ਦੇਵ, ਤੈਨੂੰ ਇੱਕ ਦੇਵਤਾ ਕਹਿਣਗੇ, ਤੇਰੇ ਕਰਮ ਝਲਕੀ ਮਾਰਨਗੇ ਜੀ। ਆਓ ਅੱਗੇ ਦੇਖੀਏ ਹੋਰ ਮਹਾਰਾਜ ਕਿਹੜੀਆਂ ਉਪਾਧੀਆਂ ਦਿੰਦੇ ਨੇ ਜੀ।